ਸਾਰੇ ਸਰੋਤਿਆਂ ਦਾ ਸਾਡੇ ਚੈਨਲ ਵਿੱਚ ਸਵਾਗਤ ਹੈ ਜੀ। ਹੁਣ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਆਪਣੇ ਚੈਨਲ ਤੇ ਇੱਕ ਲੜੀਵਾਰ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੈ ਪੋਹ ਦਾ ਲਹੂ ਭਿੱਜਿਆ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਲਈ ਇਹ ਜਾਣਨਾ ਬੜਾ ਲਾਜ਼ਮੀ ਹੈ, ਇਹ ਹਫ਼ਤਾ ਸਿੱਖ ਪੰਥ ਦੀ ਕਿਹੜੀ ਲਹੂ ਭਿੱਜੀ ਦਾਸਤਾਨ ਨੂੰ ਬਿਆਨ ਕਰਦਾ ਹੈ। ਇਸ ਦਾਸਤਾਨ ਲਈ ਸਿੱਖ ਇਤਿਹਾਸ ਨੂੰ ਸ਼ਹੀਦਾਂ ਜਾਂ ਕੁਰਬਾਨੀਆਂ ਦਾ ਇਤਿਹਾਸ ਕਹਿਣਾ ਅਤਿਕਥਨੀ ਨਹੀਂ ਹੋਵੇਗੀ। ਇਸ ਇਤਿਹਾਸ ਵਿੱਚ ਪੋਹ ਦਾ ਮਹੀਨਾ ਇੱਕ ਸੁਨਹਿਰੀ ਪਰ ਲਹੂ ਭਿੱਜੇ ਅੱਖਰਾਂ ਤੇ ਹਾਸ਼ੀਏ ਵਾਲਾ ਪੰਨਾ ਹੈ। ਪੂਰੇ ਸੰਸਾਰ ਵਿੱਚ ਸ੍ਰੀ Guru nanak dev ji ਦਾ ਹਰ ਇੱਕ ਸਿੱਖ, ਸਿੱਖ ਸੰਗਤ ਅਤੇ ਮਨੁੱਖਤਾ ਨੂੰ ਪਿਆਰ ਕਰਨ ਵਾਲਾ ਹਰ ਇੱਕ ਇਨਸਾਨ, ਮਨੁੱਖ ਇਸ ਮਹੀਨੇ ਨੂੰ ਸ਼ਹੀਦੀ ਮਹੀਨਾ ਕਰਕੇ ਜਾਣਦਾ ਹੈ। ਜਿੱਥੋਂ ਤੱਕ ਸੰਭਵ ਹੋ ਸਕੇ ਸਿੱਖ ਲੋਕ ਪੋਹ ਦੇ ਮਹੀਨੇ ਵਿੱਚ ਕੋਈ ਵੀ ਖੁਸ਼ੀ ਭਰਿਆ ਕਾਰਜ ਨਹੀਂ ਰੱਖਦੇ। ਸਿੱਖ ਇਤਿਹਾਸ ਸਾਡੇ ਸੱਭਿਆਚਾਰ ਦਾ ਸਭ ਤੋਂ ਅਮੀਰ ਵਿਰਸਾ ਹੈ। ਸਾਡੇ ਮਹਾਨ ਗੁਰੂ ਪੀਰਾਂ, ਪੁਰਖਿਆਂ ਤੇ ਅਮਰ ਸ਼ਹੀਦਾਂ ਨੇ ਮਨੁੱਖਤਾ ਨੂੰ ਉਸਾਰਨ ਦੇ ਲਈ, ਉਹਨਾਂ ਦੇ ਦੁੱਖ ਹਰਨ ਲਈ ਨਿਰਸਵਾਰਥ ਸੇਵਾ ਤੇ ਕੁਰਬਾਨੀਆਂ ਕੀਤੀਆਂ ਹਨ। ਸਾਡੇ ਗੁਰੂਆਂ, ਪੀਰਾਂ, ਫਕੀਰਾਂ ਤੇ ਸੰਤਾਂ ਮਹਾਤਮਾ ਨੇ ਉੱਚ ਆਦਰਸ਼ਾਂ ਤੇ ਨੇਕ ਸਿਧਾਂਤਾਂ ਦੀ ਪਾਲਣਾ ਪਹਿਲੇ ਖੁਦ ਕੀਤੀ ਤੇ ਫਿਰ ਸਾਨੂੰ ਉਹਨਾਂ ਦੀ ਪਾਲਣਾ ਕਰਨ ਦੀ ਪ੍ਰੇਰਨਾ ਦਿੱਤੀ। ਪਰ ਅਫਸੋਸ ਹੈ ਕਿ ਅਸੀਂ ਆਪਣੇ ਗੁਰੂਆਂ, ਪੀਰਾਂ, ਪੁਰਖਿਆਂ ਤੇ ਫਕੀਰਾਂ ਦੇ ਦਰਸਾਏ ਮਾਰਗ ਦਰਸ਼ਨ ਨੂੰ ਗੁਆ ਕੇ ਉਹਨਾਂ ਦੇ ਸੁਨਹਿਰੀ ਇਤਿਹਾਸ ਤੇ ਕੁਰਬਾਨੀਆਂ ਨੂੰ ਭੁੱਲ ਚੁੱਕੇ ਹਾਂ। ਸਾਨੂੰ ਸਾਡੇ ਸੰਤ ਸਿਪਾਹੀ, ਗੁਰੂਆਂ, ਯੋਧਿਆਂ ਜਿਵੇਂ ਕਿ 10 ਗੁਰੂ ਸਾਹਿਬਾਨ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਸ਼ਹੀਦ ਬੀਬੀਆਂ, ਬੱਚੇ, 40 ਮੁਕਤੇ, ਬਾਬਾ ਬੰਦਾ ਸਿੰਘ ਬਹਾਦਰ, ਭਾਈ ਮਨੀ ਸਿੰਘ ਜੀ, ਜਰਨੈਲ ਹਰੀ ਸਿੰਘ ਨਲੂਆ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ, ਮਹਾਰਾਜਾ ਰਣਜੀਤ ਸਿੰਘ ਤੇ ਹੋਰ ਸ਼ਹੀਦ ਯਾਦ ਹੀ ਨਹੀਂ ਹਨ। ਸਾਡੇ ਸਿੱਖ ਇਤਿਹਾਸ ਦਾ ਜ਼ਿਕਰ ਕਰਨਾ ਤੇ ਉਹਨਾਂ ਬਾਰੇ ਆਪਣੇ ਬੱਚਿਆਂ ਨੂੰ ਦੱਸਣਾ ਸਾਡਾ ਫਰਜ਼ ਸੀ। ਖਾਸ ਕਰਕੇ ਦੋ ਮਹੱਤਵਪੂਰਨ ਪਰ ਦੁੱਖ ਭਰੀਆਂ ਘਟਨਾਵਾਂ, ਜਿਨ੍ਹਾਂ ਵਿੱਚੋਂ ਪਹਿਲੀ ਘਟਨਾ ਦਸੰਬਰ ਦੇ ਪਹਿਲੇ ਤੇ ਦੂਜੀ ਘਟਨਾ ਦਸੰਬਰ ਦੇ ਮਹੀਨੇ ਵਿੱਚ ਪੰਦਰਵਾੜੇ ਵਿੱਚ ਹੋਈ ਸੀ। ਭਾਵੇਂ ਇਹ ਦੋਵੇਂ ਘਟਨਾ ਇੱਕ ਦੂਜੀ ਤੋਂ 140 ਸਾਲ ਦੀ ਵਿੱਥ ਨਾਲ ਵਾਪਰੀਆਂ ਹਨ, ਪਰ ਸਾਡੇ ਦੋਨਾਂ ਹੀ ਸਿੱਖ ਇਤਿਹਾਸ ਵਿੱਚ ਬਹੁਤ ਅਹਿਮ ਭੂਮਿਕਾ ਰੱਖਦੀਆਂ ਹਨ। ਸਮੁੱਚੇ ਸਿੱਖ ਇਤਿਹਾਸ ਦੀ ਪਹਿਲੀ ਦਰਦ ਭਰੀ ਘਟਨਾ 20 ਦਸੰਬਰ ਤੋਂ 27 ਦਸੰਬਰ ਸੰਨ 1705 ਦੇ ਵਿਚਕਾਰ ਧਰਮ ਦੀ ਖਾਤਰ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਸ੍ਰੀ guru gobind singh ji ਦੁਆਰਾ ਕੀਤੇ ਗਏ ਸਰਬੰਸਦਾਨ ਵਜੋਂ ਵਾਪਰੀ ਸੀ।
ਦੂਜੀ ਘਟਨਾ 18 ਦਸੰਬਰ ਤੋਂ 22 ਦਸੰਬਰ ਸੰਨ 1755 ਨੂੰ ਮੁਦਗੀ ਤੇ ਫੇਰੂ ਸ਼ਹਿਰ ਵਿੱਚ ਪਹਿਲੇ ਐਂਗਲੋ ਸਿੱਖ ਯੁੱਧ ਦੀਆਂ ਦੋ ਸ਼ੁਰੂਆਤੀ ਲੜਾਈਆਂ ਦੇ ਰੂਪ ਵਿੱਚ ਹੋਈ ਸੀ। ਇਸੇ ਲਈ ਦਸੰਬਰ ਜਾਂ ਦੇਸੀ ਮਹੀਨਿਆਂ ਮੁਤਾਬਿਕ ਪੋਹ ਦਾ ਮਹੀਨਾ ਸਾਡੇ ਦਿਲੋਂ ਦਿਮਾਗ ਤੇ ਚੇਤਨਾ ਵਿੱਚ ਸਦੀਵੀ ਕਹਿਰ ਅਤੇ ਸਿੱਖ ਇਤਿਹਾਸ ਦੀ ਬੇਹੱਦ ਦੁਖਦਾਈ ਘਟਨਾ ਕਰਕੇ ਯਾਦ ਆਉਂਦਾ ਹੈ। ਸਾਨੂੰ ਇਹ ਇਤਿਹਾਸ ਦੇ ਪੋਹ ਦੇ ਮਹੀਨਾ ਕਦੀ ਵੀ ਸਾਡੇ ਚੇਤਿਆਂ ਵਿੱਚ ਵਿਸਰਨਾ ਨਹੀਂ ਚਾਹੀਦਾ। ਜਿਸ ਦਿਨ 22 ਦਸੰਬਰ ਸੰਨ 1705 ਨੂੰ ਚਮਕੌਰ ਦੀ ਲੜਾਈ ਹੋਈ, ਉਸੇ ਸ਼ਹੀਦੀ ਦਿਹਾੜੇ ਵਾਲੇ ਦਿਨ ਸਾਡੇ ਗੁਰੂ ਪਿਤਾ ਦਸਮ ਪਾਤਸ਼ਾਹ ਸ੍ਰੀ Guru Gobind Singh ji ਦਾ ਜਨਮ ਦਿਨ ਵੀ ਸੀ। ਸਾਨੂੰ ਖੁਦ ਨੂੰ ਯਾਦ ਰੱਖ ਕੇ ਇਹ ਸ਼ਹੀਦੀਆਂ ਭਰੇ ਇਤਿਹਾਸ ਤੇ ਅਮੀਰ ਅਣਖੀ ਵਿਰਸੇ ਤੋਂ ਆਪਣੇ ਬੱਚਿਆਂ ਨੂੰ ਜਾਣੂ ਕਰਵਾਉਣਾ ਚਾਹੀਦਾ ਹੈ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਸਾਨੂੰ ਅੱਜ ਕੱਲ੍ਹ ਰੁਝੇਵਿਆਂ ਭਰੀ ਜ਼ਿੰਦਗੀ ਵਿੱਚ ਇੰਨਾ ਟਾਈਮ ਹੀ ਨਹੀਂ। ਪੈਸੇ ਦੀ ਦੌੜ ਵਿੱਚ ਅਸੀਂ ਸਭ ਕੁਝ ਭੁੱਲ ਚੁੱਕੇ ਹਾਂ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੋਹ ਦਾ ਮਹੀਨਾ ਤੇ ਪੋਹ ਦਾ ਇਤਿਹਾਸ ਸ੍ਰੀ Guru Gobind Singh ji ਨਾਲ ਸੰਬੰਧਿਤ ਹੈ, ਜੋ ਕਿ ਸਿੱਖਾਂ ਦੇ 10ਵੇਂ ਗੁਰੂ ਹੋਏ ਨੇ ਤੇ ਉਹਨਾਂ ਨੂੰ ਸਰਬੰਸਦਾਨੀ ਕਰਕੇ ਜਾਣਿਆ ਜਾਂਦਾ ਹੈ। ਗੁਰੂ ਜੀ ਦਾ ਜਨਮ 22 ਦਸੰਬਰ 1666 ਨੂੰ ਪਟਨਾ ਸਾਹਿਬ, ਬਿਹਾਰ ਵਿਖੇ ਪਿਤਾ ਗੁਰੂ ਤੇਗ ਬਹਾਦਰ ਜੀ ਦੇ ਗ੍ਰਹਿ ਵਿਖੇ ਮਾਤਾ ਗੁਜਰੀ ਜੀ ਦੀ ਕੁੱਖੋਂ ਹੋਇਆ। 11 ਨਵੰਬਰ 1775 ਨੂੰ ਉਹ ਗੁਰੂ ਤੇਗ ਬਹਾਦਰ ਜੀ ਦੇ ਬਲੀਦਾਨ ਤੋਂ ਬਾਅਦ ਸਿੱਖਾਂ ਦੇ 10ਵੇਂ ਗੁਰੂ ਬਣੇ। 1699 ਈਸਵੀ ਵਿੱਚ ਵਿਸਾਖੀ ਵਾਲੇ ਦਿਨ ਉਹਨਾਂ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਜੋ ਕਿ ਸਿੱਖ ਇਤਿਹਾਸ ਦਾ ਇੱਕ ਬਹੁਤ ਹੀ ਮਹੱਤਵਪੂਰਨ ਦਿਨ ਹੈ। 7 ਅਕਤੂਬਰ 1708 ਨੂੰ 42 ਸਾਲ ਦੀ ਉਮਰ ਦੇ ਵਿੱਚ ਨਾਂਦੇੜ ਸਾਹਿਬ, ਮਹਾਰਾਸ਼ਟਰ ਵਿਖੇ ਉਹ ਜੋਤੀ ਜੋਤ ਸਮਾ ਗਏ। ਉਹਨਾਂ ਨੇ ਆਪਣੇ ਜੀਵਨ ਕਾਲ ਵਿੱਚ 14 ਯੁੱਧ ਲੜੇ, ਜਿਨ੍ਹਾਂ ਵਿੱਚੋਂ 13 ਯੁੱਧ ਮੁਗਲਾਂ ਖਿਲਾਫ ਲੜੇ ਗਏ। ਸਿੱਖ ਮੱਤ ਅਨੁਸਾਰ ਉਹਨਾਂ ਦੇ ਤਿੰਨ ਵਿਆਹ ਹੋਏ ਨੇ। ਪਹਿਲਾ ਵਿਆਹ ਮਾਤਾ ਜੀਤੋ ਜੀ ਨਾਲ, ਦੂਜਾ ਵਿਆਹ ਮਾਤਾ ਸੁੰਦਰੀ ਜੀ ਨਾਲ ਤੇ ਤੀਜਾ ਵਿਆਹ ਅਨੰਦਪੁਰ ਸਾਹਿਬ ਵਿਖੇ ਮਾਤਾ ਸਾਹਿਬ ਦੇਵਾਂ ਜੀ ਨਾਲ ਹੋਇਆ। ਮਾਤਾ ਜੀਤੋ ਜੀ ਦੀ ਕੁੱਖੋਂ ਤਿੰਨ ਪੁੱਤਰ ਜੁਝਾਰ ਸਿੰਘ, ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਜੀ ਨੇ ਜਨਮ ਲਿਆ। ਮਾਤਾ ਸੁੰਦਰੀ ਜੀ ਦੇ ਕੁੱਖੋਂ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੋਇਆ ਤੇ ਮਾਤਾ ਸਾਹਿਬ ਦੇਵਾਂ ਜੀ ਦੀ ਕੁੱਖੋਂ ਕੋਈ ਸੰਤਾਨ ਨਹੀਂ ਹੋਈ ਸੀ, ਪਰ ਸਿੱਖ ਇਤਿਹਾਸ ਵਿੱਚ ਉਹਨਾਂ ਦੀ ਪ੍ਰਭਾਵਸ਼ਾਲੀ ਭੂਮਿਕਾ ਰਹੀ ਹੈ।
Guru Gobind Singh Ji ਨੇ ਉਹਨਾਂ ਨੂੰ ਖਾਲਸੇ ਦੀ ਮਾਤਾ ਵਜੋਂ ਘੋਸ਼ਿਤ ਕੀਤਾ। Guru Gobind Singh Ji ਨੇ ਹੋਰ ਵੀ ਬਹੁਤ ਮਹੱਤਵਪੂਰਨ ਤੇ ਅਹਿਮ ਭੂਮਿਕਾ ਨਿਭਾਈਆਂ, ਪਰ ਇੱਥੇ ਸਭ ਤੋਂ ਪਹਿਲਾਂ ਜ਼ਿਕਰ ਦਸੰਬਰ ਮਹੀਨੇ ਦੇ ਇਤਿਹਾਸ ਦਾ ਹੀ ਕਰਨਾ ਹੈ। ਬਾਕੀ ਇਤਿਹਾਸ ਇੱਕ ਸਾਹਿਬਜ਼ਾਦਿਆਂ ਦੇ ਜਨਮ ਦਿਨ, Guru Gobind Singh Ji ਦੁਆਰਾ ਖਾਲਸਾ ਪੰਥ ਦੀ ਸਾਜਨਾ, ਉਹਨਾਂ ਦੀਆਂ ਰਚੀਆਂ ਬਾਣੀਆਂ ਤੇ ਉਹਨਾਂ ਦੇ ਜੋਤੀ ਜੋਤ ਸਮਾਉਣ, ਆਪਣੇ ਪਿਤਾ ਦੀ ਕੁਰਬਾਨੀ ਦੇਣ ਦੀ ਘਟਨਾ ਆਦਿਕ ਦਾ ਜ਼ਿਕਰ ਕੀਤਾ ਗਿਆ ਹੈ। ਵਜ਼ੀਰ ਖਾਨ ਦੁਆਰਾ ਭੇਜੇ ਗਏ ਪੈਗਾਮ ਤੋਂ ਬਾਅਦ ਬਿਕਰਮੀ 1761 ਤੋਂ 1767 ਮੁਤਾਬਿਕ ਸੰਨ 1704 ਦਸੰਬਰ 20 ਤੋਂ 21 ਮੰਗਲ ਬੁੱਧ ਦੀ ਵਿਚਕਾਰਲੀ ਰਾਤ ਨੂੰ ਪਹਾੜੀ ਰਾਜਿਆਂ ਤੇ ਮੁਗਲਾਂ ਵਿੱਚ ਸਮਝੌਤਾ ਹੋਣ ਤੋਂ ਬਾਅਦ ਜਦੋਂ ਦਸਵੇਂ ਪਾਤਸ਼ਾਹ ਸ੍ਰੀ Guru Gobind Singh Ji ਨੇ ਸਭ ਕੁਝ ਜਾਣਦਿਆਂ ਵੀ ਮੁਗਲਾਂ ਵੱਲੋਂ ਝੂਠੀਆਂ ਸੋਹਾਂ ਖਾਣ ਉਪਰੰਤ ਅਨੰਦਪੁਰ ਸਾਹਿਬ ਦੀ ਸੁਹਾਵੀ ਧਰਤੀ ਤੋਂ ਕਿਲ੍ਹਾ ਆਨੰਦਗੜ੍ਹ ਛੱਡਿਆ ਤਾਂ ਮੁਸੀਬਤਾਂ ਦੇ ਝੱਖੜ ਝੁੱਲ ਗਏ। ਮੁਗਲਾਂ ਨੇ ਵਾਅਦਾ ਖਿਲਾਫੀ ਕਰਕੇ ਤੇ ਸੋਹਾਂ ਨੂੰ ਸਿੱਕੇ ਟੰਗ ਕੇ ਉਹਨਾਂ ਨਾਲ ਰਲ ਕੇ ਗੁਰੂ ਜੀ, ਉਹਨਾਂ ਦੀਆਂ ਫੌਜਾਂ ਤੇ ਪਰਿਵਾਰ ਉੱਪਰ ਹਮਲਾ ਕਰ ਦਿੱਤਾ ਗਿਆ। ਅਸਲ ਵਿੱਚ ਸਮਝੌਤਾ ਹੋਣ ਤੋਂ ਪਹਿਲਾਂ ਹੀ ਕਾਫੀ ਲੰਬੇ ਸਮੇਂ ਤੋਂ ਹੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਉੱਤੇ ਉਹਨਾਂ ਨੇ ਧਾਵਾ ਬੋਲਿਆ ਸੀ। ਜੰਗ ਚੱਲ ਰਹੀ ਸੀ। ਇਹ ਜੰਗ ਬਹੁਤ ਲੰਬੀ ਚੱਲੀ ਸੀ ਤੇ 6 ਮਹੀਨੇ ਬੀਤ ਗਏ ਸਨ। ਮੁਗਲਾਂ ਦੇ ਪਹਾੜੀ ਰਾਜਿਆਂ ਦੇ ਸਿਪਾਹੀਆਂ ਵਿੱਚ ਬਿਮਾਰੀ ਫੈਲਣ ਲੱਗ ਪਈ ਸੀ। ਕਿਲ੍ਹੇ ਵਿੱਚ ਰਹਿ ਰਹੇ ਸਿੰਘਾਂ ਕੋਲ ਵੀ ਸਮਾਨ ਮੁੱਕਣ ਲੱਗਾ ਸੀ। ਅੱਤ ਦੀ ਸਰਦੀ ਦਾ ਸਾਹਮਣਾ ਕਰਨ ਲਈ ਅਤੇ ਹੋਰ ਜ਼ਰੂਰਤ ਦਾ ਸਮਾਨ ਵੀ ਬਹੁਤ ਥੋੜ੍ਹੀ ਮਾਤਰਾ ਵਿੱਚ ਰਹਿ ਗਿਆ ਸੀ। ਸਿੱਖ ਫੌਜ ਰਾਸ਼ਨ ਪਾਣੀ ਤੇ ਘੋੜਿਆਂ ਲਈ ਪੱਠੇ ਲੀੜੇ ਵੀ ਤੋਟ ਆਉਣਾ ਕੁਦਰਤੀ ਗੱਲ ਸੀ। ਅਜਿਹੀ ਸੰਕਟ ਦੀ ਘੜੀ ਵਿੱਚ ਭੁੱਖ ਤੇ ਦੁੱਖਾਂ ਨੂੰ ਨਾ ਸਹਾਰਦੇ ਹੋਏ ਸ੍ਰੀ Guru Gobind Singh Ji ਦੇ 40 ਸਿੱਖ ਉਹਨਾਂ ਨੂੰ ਬੇਦਾਵਾ ਲਿਖ ਕੇ ਦੇ ਗਏ ਕਿ ਅਸੀਂ ਤੁਹਾਡੇ ਸਿੱਖ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ, ਅਤੇ ਬੇਦਾਵਾ ਲਿਖਣ ਉਪਰੰਤ ਉਹ ਸਭ ਆਪੋ ਆਪਣੇ ਘਰੇ ਚਲੇ ਗਏ। ਉਹੀ 40 ਸਿੱਖ ਬਾਅਦ ਵਿੱਚ ਪਿੰਡ ਵਾਸੀਆਂ ਤੇ ਮਾਈ ਭਾਗੋ ਜੀ ਵੱਲੋਂ ਲਾਹਨਤਾਂ ਪਾਉਣ ਤੇ ਆਪਣੀ ਗਲਤੀ ਦਾ ਅਹਿਸਾਸ ਕਰ ਖਿਦਰਾਣੇ ਦੀ ਢਾਬ ਵਿੱਚ ਜਦੋਂ ਲੜਾਈ ਹੋਈ ਤਾਂ ਆਣ ਲੜੇ ਤੇ ਟੁੱਟੀ ਗੰਢਵਾ ਲਈ। ਇੱਥੇ ਦੱਸ ਦਈਏ ਕਿ ਰਾਸ਼ਨ ਪਾਣੀ ਮੁੱਕਣ ਉਪਰੰਤ ਕਈ ਦਿਨਾਂ ਤੱਕ ਸਿੱਖ ਆਪਣੇ ਫੌਜੀ ਪੱਟਾਂ ਦਾ ਮਾਸ ਛਿੱਲ-ਛਿੱਲ ਖਾਂਦੇ ਰਹੇ। ਭੁੱਖ ਪਿਆਸ ਨੇ ਉਹਨਾਂ ਦਾ ਬੁਰਾ ਹਾਲ ਕਰ ਦਿੱਤਾ ਸੀ, ਪਰ ਉਹਨਾਂ ਦੇ ਹੌਸਲੇ ਟਸ ਤੋਂ ਮਸ ਨਹੀਂ ਹੋਏ। ਉਹ ਹਮੇਸ਼ਾ ਬੁਲੰਦ ਹੌਸਲੇ ਤੇ ਚੜ੍ਹਦੀ ਕਲਾ ਵਿੱਚ ਰਹੇ।
ਹੁਣ ਵਜ਼ੀਰ ਖਾਂ ਤੇ Guru Gobind Singh ji ਨੂੰ ਸੁਨੇਹਾ ਭੇਜਿਆ ਕਿ ਜੇਕਰ ਸਿੱਖ ਫੌਜਾਂ ਚੁੱਪਚਾਪ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਸ਼ਾਂਤੀ ਨਾਲ ਖਾਲੀ ਕਰ ਦੇਣ ਤਾਂ ਪਹਾੜੀ ਰਾਜੇ ਤੇ ਮੁਗਲ ਸੈਨਾ ਨਾਲ ਉਹਨਾਂ 'ਤੇ ਕੋਈ ਹਮਲਾ ਨਹੀਂ ਕਰੇਗੀ। ਤੇ ਆਪਣੇ ਵਾਅਦਿਆਂ ਦਾ ਯਕੀਨ ਦਿਵਾਉਣ ਲਈ ਮੁਗਲਾਂ ਨੇ ਕੁਰਾਨ ਸ਼ਰੀਫ ਤੇ ਹਿੰਦੂਆਂ ਨੇ ਗਊਆਂ ਦੀਆਂ ਕਸਮਾਂ ਤੱਕ ਖਾਧੀਆਂ। ਅਜਿਹੀ ਸੰਕਟ ਭਰੀ ਘਟਨਾ ਘੜੀ ਵਿੱਚ ਸਿੰਘਾਂ ਨੇ ਮਾਤਾ ਗੁਜਰੀ ਜੀ ਨੂੰ ਸ੍ਰੀ Guru Gobind Singh ji ਨੂੰ ਕਿਲ੍ਹਾ ਛੱਡਣ ਲਈ ਮਨਾਉਣ ਵਾਸਤੇ ਬੇਨਤੀ ਕੀਤੀ। ਸ੍ਰੀ Guru Gobind Singh ji ਮੁਗਲਾਂ ਤੇ ਹਿੰਦੂ ਰਾਜਿਆਂ ਦੀ ਮਾੜੀ ਨੀਅਤ ਤੋਂ ਜਾਣੂ ਸਨ, ਪਰ ਹਾਲਾਤਾਂ ਨੂੰ ਦੇਖਦੇ ਹੋਏ ਸਿੰਘਾਂ ਨੇ ਤੇ ਮਾਤਾ ਗੁਜਰੀ ਜੀ ਦੇ ਕਹਿਣ 'ਤੇ ਉਹਨਾਂ ਨੇ ਸ਼ਾਂਤੀ ਨਾਲ ਕਿਲ੍ਹਾ ਖਾਲੀ ਕਰਨ ਦਾ ਪ੍ਰਸਤਾਵ ਪ੍ਰਵਾਨ ਕਰ ਲਿਆ। ਚੌਧਰੀ ਬੁੱਧੀ ਚੰਦ ਦੀ ਕਿਲ੍ਹਾਨੁਮਾ ਹਵੇਲੀ ਛੱਡਦਿਆਂ ਸਿੰਘ ਨਾਦ ਵਜਾ ਕੇ ਗੁਰੂ ਸਾਹਿਬ ਉੱਚੇ ਟਿੱਬੇ 'ਤੇ ਚੜ੍ਹ ਤਾੜੀ ਮਾਰ ਕੇ ਪੀਰੇ ਹਿੰਦ ਮਹਿਰਾਬਾਦ ਦਾ ਜੈਕਾਰਾ ਗੁੰਝਾ ਮਾਛੀਵਾੜੇ ਵੱਲ ਰਵਾਨਾ ਹੋ ਗਏ। ਵਜ਼ੀਰ ਖਾਨ ਨੂੰ ਜਦੋਂ ਪਤਾ ਲੱਗਾ ਕਿ ਗੁਰੂ ਸਾਹਿਬਾਨ ਤੇ ਸਿੱਖ ਕਿਲ੍ਹਾ ਖਾਲੀ ਕਰਕੇ ਜਾ ਰਹੇ ਹਨ, ਉਹਨੇ ਆਪਣੀਆਂ ਸਾਰੀਆਂ ਕਸਮਾਂ ਤੋੜ ਦਿੱਤੀਆਂ। ਪਿੱਛੋਂ ਸਿੰਘਾਂ 'ਤੇ ਹਮਲਾ ਬੋਲ ਦਿੱਤਾ। ਇੱਕ ਤਾਂ ਮੁਗਲ ਫੌਜ ਦਾ ਧੋਖੇ ਨਾਲ ਕੀਤਾ ਹੋਇਆ ਹਮਲਾ ਤੇ ਉੱਪਰੋਂ ਸਰਸਾ ਨਦੀ ਵਿੱਚ ਭਿਆਨਕ ਹੜ੍ਹ ਆਏ ਹੋਏ ਸਨ। ਮੁਗਲਾਂ ਦਾ ਵਾਅਦਾ ਖਿਲਾਫੀ ਕਰਕੇ ਪਿੱਠ ਪਿੱਛੋਂ ਵਾਰ ਕਰਨ ਕਾਰਨ ਤੇ ਸਰਸਾ ਨਦੀ ਵਿੱਚ ਆਏ ਹੜ੍ਹਾਂ ਕਾਰਨ ਮੁਗਲਾਂ ਨਾਲ ਟੱਕਰ ਲੈਂਦਿਆਂ ਗੁਰੂ ਜੀ ਦੇ ਕਈ ਪਿਆਰੇ ਸਚਿਆਰੇ ਸਿੰਘ ਸਿੰਘਣੀਆਂ ਸ਼ਹੀਦ ਹੋ ਗਏ। ਵੱਡਮੁੱਲਾ ਇਤਿਹਾਸ ਪਾਣੀ ਦੀ ਭੇਟ ਚੜ੍ਹ ਗਿਆ। ਇਤਿਹਾਸ ਦੇ ਇਸ ਤਰ੍ਹਾਂ ਪਾਣੀ ਵਿੱਚ ਵਹਿ ਜਾਣ ਕਰਕੇ ਸਿੱਖ ਕੌਮ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਮੁਗਲ ਜ਼ਾਲਮਾਂ ਵੱਲੋਂ ਇਸ ਤਰ੍ਹਾਂ ਸ਼ਾਂਤਮਈ ਢੰਗ ਨਾਲ ਕਿਲ੍ਹਾ ਛੱਡ ਕੇ ਜਾ ਰਹੇ ਸਿੰਘਾਂ ਉੱਪਰ ਹਮਲਾ ਕਰਨਾ ਧਰਮਹੀਣ ਰਾਜਸੱਤਾ ਦਾ ਨਾਗ ਸੀ। ਵਾਅਦਾ ਖਿਲਾਫੀ, ਚੰਗੇਜ਼ੀ ਤੇ ਦਰਿੰਦਗੀ ਦਾ ਘਿਨਾਉਣਾ ਕਾਰਨ ਸੀ। ਇਸੇ ਗਹਿਗੱਚ ਲੜਾਈ ਤੇ ਘਮਸਾਣ ਯੁੱਧ ਦੌਰਾਨ ਸਤਿਗੁਰਾਂ ਦਾ ਪਰਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਅਲੱਗ ਹੋ ਕੇ ਵਿਛੜ ਗਿਆ। ਗੁਰੂ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਵਹੀਰ ਤੋਂ ਇੱਕ ਪਾਸੇ ਤੋਂ ਵੱਖ ਹੋ ਗਏ। ਮਾਤਾ ਸੁੰਦਰੀ ਜੀ ਤੇ ਕੁਝ ਹੋਰ ਸਿੱਖ ਇੱਕ ਪਾਸੇ ਵੱਲ ਵੱਖ ਹੋ ਗਏ। ਵੱਡੇ ਸਾਹਿਬਜ਼ਾਦੇ ਤੇ ਸ੍ਰੀ Guru Gobind Singh ji ਅਲੱਗ ਹੋ ਗਏ। ਦੁਨੀਆ ਦੇ ਜੰਗਾਂ ਯੋਧਿਆਂ ਦੇ ਇਤਿਹਾਸ ਵਿੱਚ ਇਹ ਇੱਕੋ ਇੱਕ ਘਟਨਾ ਹੋਈ ਜਦੋਂ ਮੈਦਾਨੇ ਜੰਗ ਸ਼ਹਿਨਸ਼ਾਹੇ ਸ਼ਹਿਨਸ਼ਾਹ ਸ੍ਰੀ Guru Gobind Singh Ji ਪਾਸ ਇੱਥੇ ਜੰਗ ਦਾ ਸਾਜ਼ੋ ਸਮਾਨ, ਤੀਰ, ਤੇਗ, ਢਾਲ, ਬਰਛਾ, ਛਵੀ ਆਦਿ ਨਾਲ ਸਨ। ਉੱਥੇ ਹੀ ਗੁਰਮਤਿ ਸੰਗਤ ਦੇ ਸਾਜ਼ ਸਿਰੰਦਾ, ਸਿਤਾਰ ਆਦਿ ਵੀ ਨਾਲ ਸਨ। ਅੱਜ ਦੀ sakhi ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹ ਦੱਸਾਂਗੇ ਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਬਾਅਦ ਵਿੱਚ ਕਿੱਥੇ ਗਏ ਤੇ ਉਹਨਾਂ ਨਾਲ ਕੀ ਘਟਨਾ ਹੋਈ। ਉਹ ਸਾਰਾ ਜ਼ਿਕਰ ਅਸੀਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।